ਸਾਰਿਆਂ ਨੂੰ ਪਿਆਰ ਭਰੀ Sat sri akal. ਸਵਾਗਤ ਹੈ ਤੁਹਾਡਾ ਪੰਜਾਬੀ ਹੋਮ ਕਿਚਨ ਦੇ ਵਿੱਚ। ਅੱਜ ਅਸੀਂ ਪਨੀਰ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਪਰੌਂਠੇ ਬਹੁਤ ਵਧੀਆ ਬਣ ਕੇ ਤਿਆਰ ਹੋਏ ਹਨ। ਪਰੌਂਠਿਆਂ ਦੇ ਅੰਦਰ ਤੱਕ ਸਟਫਿੰਗ ਗਈ ਹੈ ਤੇ ਪਰੌਂਠੇ ਖਾਣ ਦਾ ਸਵਾਦ ਹੀ ਤਾਂ ਆਉਂਦਾ ਹੈ ਜੇ ਸਟਫਿੰਗ ਪਰੌਂਠਿਆਂ ਦੇ ਅੰਦਰ ਤੱਕ ਪੂਰੀ ਤਰ੍ਹਾਂ ਫੈਲੀ ਹੋਵੇ। ਪਰੌਂਠਿਆਂ ਦੇ ਬਾਹਰ ਬਿਲਕੁਲ ਵੀ ਸਟਫਿੰਗ ਨਹੀਂ ਨਿਕਲੀ। ਪਰੌਂਠੇ ਬਹੁਤ ਵਧੀਆ ਬਣੇ ਹਨ। ਤੁਸੀਂ ਇਸ ਨੂੰ ਦਹੀਂ ਦੇ ਨਾਲ, ਚਾਹ ਨਾਲ, ਅਚਾਰ ਨਾਲ, ਜਿਵੇਂ ਤੁਹਾਨੂੰ ਪਸੰਦ ਹੈ ਬਣਾ ਕੇ ਖਾ ਸਕਦੇ ਹੋ। ਪਹਿਲਾਂ ਆਟਾ ਗੁੰਨ ਕੇ ਅਸੀਂ ਤਿਆਰ ਕਰ ਲੈਂਦੇ ਹਾਂ, ਫਿਰ ਸਟਫਿੰਗ ਤਿਆਰ ਕਰਾਂਗੇ। ਪਰਾਤ ਦੇ ਵਿੱਚ ਦੋ ਕੌਲੀਆਂ ਕਣਕ ਦੇ ਆਟੇ ਦੀਆਂ ਲਵਾਂਗੇ ਅਤੇ ਅੱਧੀ ਕੌਲੀ ਬੇਸਨ ਦੀ ਪਾਵਾਂਗੇ। ਬੇਸਨ ਪਾਉਣ ਨਾਲ ਪਰੌਂਠੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਹਨ ਅਤੇ ਬਹੁਤ ਸਵਾਦ ਹੁੰਦੇ ਹਨ। ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਨਮਕ ਪਾਵਾਂਗੇ ਅਤੇ ਅਜਵਾਇਣ ਨੂੰ ਹੱਥਾਂ ਦੇ ਵਿੱਚ ਮਸਲ ਕੇ ਪਾ ਦਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਮੇਥਿਆਂ ਨੂੰ ਕੱਟ ਕੇ ਪਾਇਆ ਹੈ। ਇਸ ਨਾਲ ਪਰੌਂਠਿਆਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਹਰੀ ਮਿਰਚ ਨੂੰ ਵੀ ਕੁੱਟ ਕੇ ਪਾ ਸਕਦੇ ਹੋ। ਮੇਥੇ ਪਾਉਣ ਤੋਂ ਬਾਅਦ ਇਹਨੂੰ ਅਸੀਂ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਤੇ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਆਟੇ ਨੂੰ ਅਸੀਂ ਤਿਆਰ ਕਰ ਲਵਾਂਗੇ। ਪਾਣੀ ਅਸੀਂ ਥੋੜ੍ਹਾ ਥੋੜ੍ਹਾ ਐਡ ਕਰਨਾ ਹੈ ਅਤੇ ਸੌਫਟ ਆਟਾ ਤਿਆਰ ਕਰਨਾ ਹੈ। ਆਟਾ ਨਾ ਜ਼ਿਆਦਾ ਸਖਤ ਗੁੰਨਣਾ ਹੈ ਅਤੇ ਨਾ ਹੀ ਜ਼ਿਆਦਾ ਪਤਲਾ ਗੁੰਨਣਾ ਹੈ। ਬਿਲਕੁਲ ਪਰਫੈਕਟ ਡੋ ਤਿਆਰ ਹੈ। ਇਹਨੂੰ ਅਸੀਂ ਢੱਕ ਕੇ ਪੰਦਰਾਂ ਮਿੰਟ ਲਈ ਰੱਖ ਦਾਂਗੇ। ਉਸ ਤੋਂ ਬਾਅਦ ਅਸੀਂ ਪਨੀਰ ਦੀ ਸਟਫਿੰਗ ਤਿਆਰ ਕਰਾਂਗੇ। ਇੱਥੇ ਮੈਂ ਢਾਈ ਸੌ ਗ੍ਰਾਮ ਪਨੀਰ ਲਿਆ ਹੈ। ਇਹ ਪਨੀਰ ਮੈਂ ਘਰੇ ਤਿਆਰ ਕੀਤਾ ਹੈ। ਪਨੀਰ ਨੂੰ ਚਾਹੋ ਤੁਸੀਂ ਕੱਦੂਕਸ ਕਰ ਸਕਦੇ ਹੋ। ਮੈਂ ਇੱਥੇ ਹੱਥਾਂ ਨਾਲ ਇਹਨੂੰ ਕ੍ਰਸ਼ ਕਰ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਸਵਾਦ ਅਨੁਸਾਰ ਕਾਲੀ ਮਿਰਚ ਪਾਵਾਂਗੇ ਅਤੇ ਥੋੜ੍ਹੀ ਜਿਹੀ ਅਜਵਾਇਣ ਨੂੰ ਹੱਥਾਂ ਦੇ ਨਾਲ ਕ੍ਰਸ਼ ਕਰਕੇ ਪਾ ਲਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਚਿਲੀ ਫਲੇਕਸ ਪਾਏ ਹਨ ਅਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਧਨੀਆ ਵੀ ਪਾ ਸਕਦੇ ਹੋ। ਹੁਣ ਅਸੀਂ ਆਟੇ ਦੇ ਮੀਡੀਅਮ ਸਾਈਜ਼ ਦੇ ਪੇੜੇ ਲਵਾਂਗੇ। ਇਸ ਤਰੀਕੇ ਨਾਲ ਮੈਂ ਮੀਡੀਅਮ ਸਾਈਜ਼ ਦਾ ਪੇੜਾ ਲਿਆ ਹੈ ਅਤੇ ਇਸੇ ਤਰੀਕੇ ਅਸੀਂ ਸਾਰੇ ਪੇੜੇ ਤਿਆਰ ਕਰਕੇ ਰੱਖ ਲਵਾਂਗੇ। ਪੇੜੇ ਸਾਡੇ ਸਾਰੇ ਤਿਆਰ ਹਨ। ਹੁਣ ਅਸੀਂ ਇੱਥੇ ਪਰੌਂਠਾ ਬਣਾਉਂਦੇ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ ਇੱਕ ਪੇੜਾ ਲਿਆ ਹੈ। ਪੇੜੇ ਨੂੰ ਚਕਲੇ ਉੱਤੇ ਰੱਖ ਦਾਂਗੇ ਅਤੇ ਇਹਦੇ ਉੱਪਰ ਸੁੱਕੇ ਆਟੇ ਨੂੰ ਡਸਟ ਕਰਕੇ ਦੋਨਾਂ ਸਾਈਡਾਂ ਤੋਂ ਹੱਥਾਂ ਦੀਆਂ ਉਂਗਲਾਂ ਦੇ ਨਾਲ ਨਾਲ ਇਸ ਤਰ੍ਹਾਂ ਇਹਨੂੰ ਅਸੀਂ ਪ੍ਰੈਸ ਕਰਾਂਗੇ ਅਤੇ ਉਂਗਲਾਂ ਦੀ ਸਹਾਇਤਾ ਨਾਲ ਇਸ ਪੇੜੇ ਨੂੰ ਅਸੀਂ ਵਧਾ ਲਵਾਂਗੇ ਅਤੇ ਸੈਂਟਰ ਦੇ ਵਿੱਚੋਂ ਥੋੜ੍ਹਾ ਜਿਹਾ ਹੋਲ ਕਰ ਲਵਾਂਗੇ। ਉਸ ਤੋਂ ਬਾਅਦ ਇਹਦੇ ਉੱਤੇ ਘਿਓ ਲਗਾਵਾਂਗੇ ਅਤੇ ਇਹਦੇ ਵਿੱਚ ਸਟਫਿੰਗ ਫਿਲ ਕਰਾਂਗੇ।
ਇਸ ਤਰ੍ਹਾਂ ਮੈਂ ਪੇੜੇ ਦੇ ਵਿੱਚ ਦੋ ਤੋਂ ਤਿੰਨ ਚਮਚ ਸਟਫਿੰਗ ਦੇ ਪਾਏ ਹਨ। ਉਸ ਤੋਂ ਬਾਅਦ ਅਸੀਂ ਇਹਦੇ ਉੱਪਰ ਥੋੜ੍ਹਾ ਜਿਹਾ ਨਮਕ ਪਾ ਦੇਵਾਂਗੇ, ਕਿਉਂਕਿ ਮੈਂ ਪਹਿਲਾਂ ਸਟਫਿੰਗ ਦੇ ਵਿੱਚ ਨਮਕ ਨਹੀਂ ਪਾਇਆ ਸੀ। ਇਸ ਤਰੀਕੇ ਨਾਲ ਅਸੀਂ ਪੇੜੇ ਦੇ ਵਿੱਚ ਸਟਫਿੰਗ ਪਾ ਕੇ ਉੱਪਰੋਂ ਦੀ ਥੋੜ੍ਹਾ ਜਿਹਾ ਨਮਕ ਪਾਵਾਂਗੇ ਅਤੇ ਇਸ ਨੂੰ ਸਾਈਡਾਂ ਤੋਂ ਮੋੜਦੇ ਹੋਏ ਇਸ ਤਰੀਕੇ ਨਾਲ ਆਪਸ ਵਿੱਚ ਜੋੜਦੇ ਹੋਏ ਇਹਨੂੰ ਅਸੀਂ ਪੇੜੇ ਨੂੰ ਚੰਗੀ ਤਰ੍ਹਾਂ ਕੰਬਾਈਨ ਕਰ ਦੇਵਾਂਗੇ। ਉੱਪਰੋਂ ਦੀ ਚੰਗੀ ਤਰ੍ਹਾਂ ਅਸੀਂ ਇਹਨੂੰ ਜੋੜ ਦੇਵਾਂਗੇ ਤਾਂ ਜੋ ਸਟਫਿੰਗ ਸਾਡੀ ਬਾਹਰ ਨਾ ਆਵੇ। ਉਸ ਤੋਂ ਬਾਅਦ ਅਸੀਂ ਪੇੜੇ ਦੇ ਉੱਪਰ ਸੁੱਕਾ ਆਟਾ ਡਸਟ ਕਰਕੇ ਉਂਗਲਾਂ ਦੀ ਸਹਾਇਤਾ ਨਾਲ ਇਸ ਤਰੀਕੇ ਨਾਲ ਵਧਾਵਾਂਗੇ ਅਤੇ ਇਸ ਨੂੰ ਬਹੁਤ ਹੀ ਹਲਕੇ ਹੱਥਾਂ ਨਾਲ ਵੇਲਾਂਗੇ। ਇਸ ਨੂੰ ਜ਼ਿਆਦਾ ਪ੍ਰੈਸ਼ਰ ਦੇ ਕੇ ਨਹੀਂ ਵੇਲਣਾ। ਪਰੌਂਠਾ ਨਾ ਜ਼ਿਆਦਾ ਮੋਟਾ ਤੇ ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ ਹੈ ਅਤੇ ਇਸ ਨੂੰ ਮੀਡੀਅਮ ਗਰਮ ਤਵੇ ਦੇ ਉੱਪਰ ਅਸੀਂ ਪਾ ਦੇਵਾਂਗੇ। ਧਿਆਨ ਰਹੇ ਕਿ ਪਰੌਂਠਾ ਜਿਹੜਾ ਅਸੀਂ ਮੀਡੀਅਮ ਫਲੇਮ ਤੇ ਹੀ ਬਣਾਉਣਾ ਹੈ। ਪਰੌਂਠਾ ਬਣਾਉਣ ਸਮੇਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤਵਾ ਸਾਡਾ ਮੀਡੀਅਮ ਗਰਮ ਹੋਣਾ ਚਾਹੀਦਾ ਹੈ। ਇੱਕ ਸਾਈਡ ਤੋਂ ਸੇਕ ਲੱਗ ਗਿਆ, ਇਸ ਨੂੰ ਅਸੀਂ ਪਲਟਾਂਗੇ। ਇੱਕ ਸਾਈਡ ਘਿਓ ਲਗਾ ਦੇਣਾ ਹੈ। ਤੁਸੀਂ ਚਾਹੋ ਤਾਂ ਤੇਲ ਵੀ ਲਗਾ ਸਕਦੇ ਹੋ। ਦੋਨਾਂ ਸਾਈਡਾਂ ਤੇ ਅਸੀਂ ਪਰੌਂਠੇ ਨੂੰ ਸੇਕਣ ਤੋਂ ਬਾਅਦ ਚੰਗੀ ਤਰ੍ਹਾਂ ਘਿਓ ਲਗਾ ਦਾਂਗੇ। ਇਹ ਪਰੌਂਠਾ ਖਾਣ ਵਿੱਚ ਬਹੁਤ ਜ਼ਿਆਦਾ ਸਵਾਦ ਹੁੰਦਾ ਹੈ। ਤੁਸੀਂ ਚਾਹੋ ਤਾਂ ਇਸ ਨੂੰ ਅਚਾਰ ਨਾਲ, ਦਹੀਂ ਨਾਲ, ਮੱਖਣ ਨਾਲ, ਜਿਵੇਂ ਤੁਹਾਨੂੰ ਵਧੀਆ ਲੱਗੇ ਇਸ ਨੂੰ ਖਾ ਸਕਦੇ ਹੋ। ਬੱਚਿਆਂ ਨੂੰ ਟਿਫਨ ਵਿੱਚ ਵੀ ਦਿੱਤਾ ਜਾ ਸਕਦਾ ਹੈ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਹਨ। ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਇਸੇ ਤਰੀਕੇ ਨਾਲ ਅਸੀਂ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੇ। ਪਰੌਂਠੇ ਬਣ ਕੇ ਬਹੁਤ ਵਧੀਆ ਤਿਆਰ ਹੁੰਦੇ ਹਨ ਅਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਸਵਾਦ ਹੁੰਦੇ ਹਨ। ਇਸ ਨੂੰ ਚਾਹੇ ਤੁਸੀਂ ਕਿਸੇ ਵੀ ਸ਼ੇਪ ਵਿੱਚ ਬਣਾ ਸਕਦੇ ਹੋ। ਤੁਸੀਂ ਚਾਹੋ ਤਾਂ ਇਸ ਨੂੰ ਚੌਰਸ ਵੀ ਬਣਾ ਸਕਦੇ ਹੋ। ਚੌਰਸ ਪਰੌਂਠਾ ਬਣਾਉਣ ਦੇ ਲਈ ਇੱਥੇ ਅਸੀਂ ਇੱਕ ਪੇੜਾ ਲਵਾਂਗੇ ਤੇ ਪੇੜੇ ਦੇ ਉੱਤੇ ਸੁੱਕੇ ਆਟੇ ਨੂੰ ਡਸਟ ਕਰਕੇ ਇਸ ਤਰੀਕੇ ਨਾਲ ਅਸੀਂ ਇਹਨੂੰ ਰੋਟੀ ਦੀ ਸ਼ੇਪ ਦੇ ਵਿੱਚ ਵੇਲ ਲਵਾਂਗੇ। ਉਸ ਤੋਂ ਬਾਅਦ ਇਹਦੇ ਉੱਪਰ ਘਿਓ ਲਗਾਵਾਂਗੇ ਤੇ ਉਹਦੇ ਉੱਪਰ ਅਸੀਂ ਸਟਫਿੰਗ ਨੂੰ ਚੰਗੀ ਤਰ੍ਹਾਂ ਫੈਲਾ ਦੇਵਾਂਗੇ। ਸਟਫਿੰਗ ਫੈਲਾਉਣ ਤੋਂ ਬਾਅਦ ਇਹਦੇ ਉੱਪਰ ਸਵਾਦ ਅਨੁਸਾਰ ਨਮਕ ਪਾਵਾਂਗੇ ਅਤੇ ਤੁਸੀਂ ਚਾਹੋ ਤਾਂ ਇਹਦੇ ਉੱਪਰ ਚਿਲੀ ਫਲੇਕਸ ਵੀ ਪਾ ਸਕਦੇ ਹੋ, ਇਹ ਬਿਲਕੁਲ ਹੀ ਆਪਸ਼ਨਲ ਹੈ। ਮੈਂ ਇਹਦੇ ਉੱਪਰ ਚਿਲੀ ਫਲੇਕਸ ਪਾਏ ਹਨ। ਚਿਲੀ ਫਲੇਕਸ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਫੈਲਾ ਦਾਂਗੇ ਅਤੇ ਸਾਈਡਾਂ ਤੋਂ ਅੰਦਰ ਵੱਲ ਨੂੰ ਮੋੜਦੇ ਹੋਏ ਉਂਗਲਾਂ ਦੇ ਨਾਲ ਹਲਕੇ ਹੱਥਾਂ ਨਾਲ ਇਸ ਤਰੀਕੇ ਨਾਲ ਅਸੀਂ ਚੰਗੀ ਤਰ੍ਹਾਂ ਪ੍ਰੈਸ ਕਰਾਂਗੇ। ਉੱਪਰੋਂ ਦੀ ਥੱਲੇ ਵੱਲ ਅਤੇ ਥੱਲੋਂ ਉੱਪਰ ਵੱਲ ਨੂੰ ਕਰਦੇ ਹੋਏ ਉਂਗਲਾਂ ਦੇ ਨਾਲ ਇਹਨੂੰ ਪ੍ਰੈਸ ਕਰ ਦੇਵਾਂਗੇ। ਇਸ ਤਰੀਕੇ ਨਾਲ ਸਟਫਿੰਗ ਸਾਡੀ ਬਾਹਰ ਨਹੀਂ ਆਏਗੀ ਅਤੇ ਸੁੱਕੇ ਆਟੇ ਨੂੰ ਡਸਟ ਕਰਕੇ ਇਹਨੂੰ ਹਲਕੇ ਹੱਥਾਂ ਨਾਲ ਅਸੀਂ ਵੇਲ ਲਵਾਂਗੇ। ਇਸ ਤਰੀਕੇ ਸਾਡਾ ਚੌਰਸ ਪਰੌਂਠਾ ਬਣ ਜਾਏਗਾ।
ਵੇਲਣ ਤੋਂ ਬਾਅਦ ਇਸ ਨੂੰ ਅਸੀਂ ਮੀਡੀਅਮ ਫਲੇਮ ਤੇ ਮੀਡੀਅਮ ਗਰਮ ਤਵੇ ਦੇ ਉੱਪਰ ਪਾ ਦੇਵਾਂਗੇ ਅਤੇ ਦੋਨਾਂ ਸਾਈਡਾਂ ਤੋਂ ਸੇਕਣ ਤੋਂ ਬਾਅਦ ਤੇ ਘਿਓ ਜਾਂ ਬਟਰ ਲਗਾ ਕੇ ਇਹਨੂੰ ਅਸੀਂ ਚੰਗੀ ਤਰ੍ਹਾਂ ਸੇਕ ਲਵਾਂਗੇ। ਤੁਹਾਨੂੰ ਅੱਜ ਦੀ ਰੈਸਿਪੀ ਕਿਵੇਂ ਲੱਗੀ ਜਰੂਰ ਦੱਸਿਓ। ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ।
ਪਰੌਂਠੇ ਬਣ ਕੇ ਤਿਆਰ ਹਨ। ਇਹ ਅਸੀਂ ਗਰਮਾ ਗਰਮ ਹੀ ਸਰਵ ਕਰਾਂਗੇ ਕਿਉਂਕਿ ਗਰਮਾ ਗਰਮ ਹੀ ਬਹੁਤ ਜ਼ਿਆਦਾ ਸਵਾਦ ਲੱਗਦੇ ਹਨ। ਤੇ ਸਟਫਿੰਗ ਦੇਖੋ ਪੂਰੇ ਅੰਦਰ ਤੱਕ ਭਰੀ ਹੋਈ ਹੈ ਤੇ ਪਰੌਂਠੇ ਸਵਾਦ ਵੀ ਤਾਂ ਹੀ ਲੱਗਦੇ ਹਨ ਜੇ ਪੂਰੀ ਤਰ੍ਹਾਂ ਸਟਫਿੰਗ ਅੰਦਰ ਤੱਕ ਫੈਲੀ ਹੋਵੇ। ਪਰੌਂਠੇ ਸੱਚੀ ਬਹੁਤ ਵਧੀਆ ਬਣ ਕੇ ਤਿਆਰ ਹੋਏ ਹਨ ਤੇ ਬਹੁਤ ਜ਼ਿਆਦਾ ਹੀ ਸਵਾਦਿਸ਼ਟ ਹਨ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਧੰਨਵਾਦ।